ਕਰੀ ਅੱਛਾ ਜਿਹੜਾ ਬੱਚਾ ਗੋਦ ਤੇ ਜਿਹੜਾ ਵਿੱਚ ਹੈ ਕੀ ਹੈ ਪੂਰਾ ਮਾਮਲਾ ਕੀ ਹੈ ਸਮਝਾਓ ਬੱਚਾ ਇਸਾਂ ਬੈਨਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬੀਹਨਾ ਪਹਿਲਾਂ ਰਤੀਏ ਬਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਨੀਆਂ ਵੀ ਮੁੰਡਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਨਹੀਂ ਮੈਂ ਜਵਾਬ ਨਹੀਂ ਦਿੰਦੀਗੀ ਵੀ ਜਵਾਬ ਕਰ ਕੀ ਤੂੰ ਜੇ ਪੁਲਿਸ ਚ ਫੜਿਆ ਜਾਣਾ ਮੈਂ ਤਾਹੀਨ ਤੂੰ ਬਾਹਰ ਆਉ ਨਾ ਮੈਂ ਜਵਾਬ ਕਰ ਕੀ ਛੱਡ ਦੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਧੱਕ ਕੇ ਪੈ ਇੰਨੀ ਸਾਰੇ ਕਹਿੰਦੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆ ਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਫਿਰ ਉਨ੍ਹਾਂ ਤੋਂ 180 ਲਿੱਤਾ ਹੀ ਕੀ ਕੀਤਾ ਪੈਸਾ ਨੇ ਪਸੰਦ ਬੈਡਲ ਮਾਰੀ ਸੋਫਾ ਲਿਆਂਦਾ ਹੀ ਤੇ ਬਾਕੀ ਚਿੱਟੇ ਚੜਾ ਗਏ ਜੀ ਕੱਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣਾ 1.5 ਸਾਲ ਤੋਂ ਕਿੰਨਾ ਪੜ੍ਹੀ ਹੈ 10 ਪੜ੍ਹੀ ਨਹੀਂ ਗਏ ਇਹਦੇ ਨਾਲ ਕਿਵੇਂ ਮੁਲਕਾਤ ਹੋਈ? ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਵਗੈਰੇ ਹੋਈ ਹੈ ਖੇਡਾਂ 'ਚ ਕੀ ਕੀਤਾ? ਸਟੇਟ ਲੈਵਲ ਖੇਡੀ ਹੁਈ ਫਿਰ ਇਸ ਗੱਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੇ ਛੁੱਟਿਆ ਨਹੀਂ ਗਈ ਛੱਡਣ ਦੀ ਬੋਕਾਸ਼ੀ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਗਈ ਤੇ ਹੁਣ ਕੀ ਮੰਗਤੀ ਹੈ ਤੇ ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੇ ਫਿਰ ਹਾਂਜੀ ਸੰਦੀਪ ਸਿੰਘ ਕੀ ਕੰਮ ਕਰਦਾ ਕੁਛ ਨਹੀਂ ਮਿਲ ਚਿੱਟਾ ਕਿੰਨੇ ਚਿਰ ਤੋਂ ਫਿਰਿਆ ਹੈ 2 ਸਾਲ ਹੋ ਗਏ ਬੱਚੇ ਦੀ ਕੀ ਕਹਾਣੀ ਹੈ ਜਿਹੜਾ ਵੇਚਿਆ ਕਿੰਨੇ ਪੈਸੇ ਚ ਕਿੰਨੇ 180 ਦੇ ਦਿੱਤੇ 180 ਹੂੰ ਕਿਵੇਂ ਗੱਲ ਹੋਈ ਉਹਦੇ ਨਾਲ ਉੱਥੇ ਜਾਂਦੇ ਸੀ ਸਮਾਨ ਲੈਣਾ ਉਹਨਾਂ ਨੂੰ ਇਹ ਸਮਾਨ ਮਿਲਦਾ ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਐ ਵੀ ਇਹਦੇ ਕੋਲ ਜਵਾਬ ਐ ਵੀ ਇਹ ਨਸ਼ਾ ਨਸ਼ੇ ਦਾ ਪਤਾ ਹੀ ਨਹੀਂ ਦੀ ਉਹਨਾਂ ਨੂੰ ਵੀ ਆ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਦੋਨਾਂ ਨਸ਼ਾ ਕਰਦੇ ਉਹਨਾਂ ਨੇ ਕਿਹਾ ਵੀ ਆ ਜਵਾਬ ਹੈ ਤਾਂ ਸਾਵਧਾਨੀ ਹੈਗਾ ਪੁੱਛਦੇ ਸੀ ਉਹ ਕਹਿੰਦੇ ਜਵਾਬ ਦੇਣਾ ਤੇ ਉਹਨਾਂ ਨੇ ਪੁੱਛਿਆ ਗੱਲਬਾਤ ਕਰੀ ਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਨੇ ਆ ਸੋਨੂੰ ਪੈਸੇ ਦੇ ਇੰਨੇ ਸਾਨੂੰ ਵੀਜਾ ਵਾਪਸ ਸਾਨੂੰ ਦੇ ਦਿਓ ਸਾਡੇ ਕੁੜੀਆਂ ਕੁੜੀਆਂ ਨੇ ਉਹਨਾਂ ਨੇ ਗੱਲਬਾਤ ਕਰੀ ਹੂੰ ਤੇ ਗੱਲਬਾਤ ਕਰੀ ਜਤੋਂ 2 ਦਿਨਾਂ ਦੇ ਵਿੱਚ ਹੀ ਜਵਾਕ ਲੈ ਲੈ ਚ ਕਿੱਥੇ ਲੈ ਕੇ ਗਏ ਸਾਨੂੰ ਕਾਗਜ਼ਾਂ ਤੇ ਸਾਈਨ ਕਰਵਾ ਬਲਾ ਡੇ ਕਚਹਿਰੀਆਂ 'ਚ ਲੈ ਗਈ ਸੀ ਸੁਰਤ ਹੈ ਗਈ ਸੀ ਸਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ ਨਹੀਂ ਜੀ ਨਹੀਂ ਕਰ ਰਿਹਾ ਅੱਛਾ ਹਾਂਜੀ ਤੇ ਫਿਰ ਕਦੋਂ ਸਾਨੂੰ ਸੁੱਚਾ ਵੀ ਅਸੀਂ ਵਾਪਸ ਲੈਣਾ ਬੱਚਾ ਜੀ ਤਾਂ ਵੇਚਤਾ ਵੀ ਕਿਤੇ ਨਹੀਂ ਹੋਏ ਨਹੀਂ ਹਾਂਜੀ ਹੁਣ ਕੀ ਮੰਗਾ ਫਿਰ ਜਵਾਖ ਬਾਸ ਚਾਹੁੰਦੇ ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ ਕੋਈ ਗੱਲ ਨਹੀਂ ਦੇਖਾਂਗੇ ਜੀ ਦਾ ਦੇ ਦੂੰਗੇ ਹਾਂਜੀ ਪਰਿਵਾਰ ਦੀ ਕੀ ਕਹਾਣੀ ਆ ਤੁਸੀਂ ਵੀ ਨਾਲ ਗਏ ਸੀ ਕੀ ਇਹ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ ਅਸੀਂ ਇਹਨਾਂ ਦੋਏ ਭੈਣਾਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਥਾਲ ਬਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ ਨਸ਼ਾ ਵੀ ਛਡਵਾਇਆ ਇਹ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ ਫਿਰ ਹੁਣ ਤੁਸੀਂ ਨਾਲ ਗਏ ਸੀ ਕੀ ਕਹਿੰਦੇ ਆ ਉਹ ਉਹ ਐਂ ਕਹਿੰਦੇ ਨੇ ਵੀ ਇਹਦੇ 1.80 ਲੱਖ ਰੁਪਏ ਚ ਬੱਚਾ ਵੇਚ ਗਏ ਬਾਕੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰ ਦਿਆਂ ਉਹਨਾਂ ਨੂੰ ਬੁਲਾਉਣੇ ਅੱਜ ਦਾ ਟਾਈਮ ਦਿੱਤਾ ਹੋਈ ਸਾਨੂੰ ਅੱਛਾ ਤੇ ਹੁਣ ਕੀ ਇਹ ਕੀ ਮੰਗ ਕਰਦੇ ਆ ਮੰਗ ਜੀ ਇਹ ਤੁਹਾਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ ਦਵਾਈ ਦੂਰੀ ਲੇ ਕੇ ਵੀ ਛੱਡਾਂਗੇ ਚਿੱਟਾ